ਜਿਹੜੇ ਆ ਜਿਹੜੇ ਇੱਕ ਮਿੰਟ ਮੇਰੀ ਗੱਲ ਸੁਣ ਲਿਓ ਇੱਕ ਮਿੰਟ ਮੇਰੀ ਗੱਲ ਸੁਣ ਲਿਓ ਕੋਈ ਨਾ ਕੋਈ ਨਾ ਪਤਾ ਇਹ ਪ੍ਰਧਾਨ ਬਣਨਾ ਚਾਹੁੰਦਾ ਸੀ ਇਹਨੂੰ ਇਹ ਹੈ ਜਾਨੀ ਬਾਤ ਜੀ ਤਾਪ ਦਿੱਤੀ ਹੋਈ ਸੀ ਜੀ ਵੀ ਨਾ ਫਿਰ ਤੁਸੀਂ ਕੌਣ ਪਿਆਰ ਦਾ ਬੈਠੇ ਹੋ ਤੁਸੀਂ ਨਾਜੀ ਇੱਧਰ ਆਓ ਕਿਉਂ ਆਣਾ ਹੈ ਭਾਈ ਥੋੜਾ ਸਾਡਾ ਕੋਲ ਇੱਕ ਮਿੰਟ ਤੁਸੀਂ ਉੱਥੇ ਨਹੀਂ ਕਰ ਸਕਦੇ ਸੀਗੇ ਜੀ ਉੱਥੇ ਕਰ ਨਹੀਂ ਸਕਦੇ ਸੀਗੇ ਇੱਥੇ ਆ ਕੇ ਜਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜਿਆਦਾ ਬਣ ਜੂਗੇ ਇਹ ਸਾਡੀ ਪਾਰਟੀ ਵਿੱਚ ਨਹੀਂ ਹੈਗਾ ਇਹ ਰੌਲਾ ਪਾਓਗੇ ਤਾਂ ਵੱਡੇ ਬਣ ਜੂਗੇ ਇਹ ਸਾਡੀ ਪਾਰਟੀ ਵਿੱਚ ਨਹੀਂ ਹੈਗਾ ਆਮ ਸੌਰੀ ਪੈਰਿਸਨ ਮੈਂ ਪਾਰਟੀ ਦਾ ਪ੍ਰਧਾਨ ਹਾਂ ਕਲ ਤੁਸੀਂ ਖੋਪੀ ਬੈਠੇ ਨੇ ਉਹਨਾਂ ਮਲ ਦੇਖੋ ਉਹ ਵੀ ਬੈਠੇ ਨੇ ਗਰਮੀ ਚ ਮੈਂ ਉਹਦੇ ਮੂਹਰੇ ਮੈਂ ਪ੍ਰਧਾਨ ਬੱਜਦਾ ਹਾਂ ਸਾਹਿਬ ਜੀ ਉਹ ਠੀਕ ਆ ਗਿਆ ਬੈਹ ਜੋ ਕਮਾਲ ਹੈ ਮੈਨੂੰ ਇਹ ਸਮਝਾਂਦਾ ਨਹੀਂ ਬਹੁਤ ਵਾਦ ਜਿੰਦਾਬਾਦ ਮੈਂ 4:30 ਵਜੇ ਵਿਚਾਰ ਕਰ ਰਹੇ ਹਾਂ ਜੇ ਤੁਹਾਡਾ ਦਿਲ ਕਰਦਾ ਹੈ ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਉਹਦੇ ਮਿਲਦੇ ਨੇ ਚਲੇ ਜਾਓ ਇਹ ਪਾਰਟੀ ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ ਜੇ ਤੁਹਾਨੂੰ ਉਤਰੋ ਕੁਝ ਮਿਲਦਾ ਲੈ ਲਓ ਉਤਰੋ ਜਾਓ ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ ਬੇਨਤੀ ਹੈ ਜਿਹੜੇ ਆ ਜਿਹੜੇ ਇੱਕ ਮਿੰਟ ਮੇਰੀ ਗੱਲ ਸੁਣ ਲਿਓ ਇੱਕ ਮਿੰਟ ਮੇਰੀ ਗੱਲ ਸੁਣ ਲਿਓ ਪ੍ਰਧਾਨ ਜੀ ਬੜਨਾ ਚਲ ਗਿਆ ਸੀ ਇਹਨੂੰ ਇਹ ਜਿਹੜੀਆਂ ਨੀ ਬਾਤਾਂ ਖਰਾਬ ਕੀਤੀਆਂ ਤੁਸੀਂ ਨਹੀਂ ਬੈਠੇ ਤੁਸੀਂ ਜਾਓ ਪਿਆਰ ਨਾਲ ਬੈਠੋ ਸੁਨਾਜੀ ਇੱਧਰ ਆਓ ਕਿਉਂ ਆਣਾ ਹੈ ਭਾਈ ਥੋੜਾ ਸਾਈਡ ਲਵੋ ਇੱਕ ਮਿੰਟ ਤੁਸੀਂ ਉੱਥੇ ਨਹੀਂ ਖੜ੍ਹ ਸਕਦੇ ਸੀਗੇ ਜੀ ਉੱਥੇ ਖੜ੍ਹ ਨਹੀਂ ਸਕਦੇ ਸੀਗੇ ਇਥੇ ਆ ਕੇ ਜਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜਿਆਦਾ ਬਣ ਜੂਗੇ ਇਹ ਸਾਡੀ ਪਾਰਟੀ ਵਿੱਚ ਹੀ ਨਹੀਂ ਹੈਗਾ ਇਹ ਰੌਲਾ ਪਾਓਗੇ ਤਾਂ ਵੱਡੇ ਬਣ ਜੂਗੇ ਇਹ ਸਾਡੀ ਪਾਰਟੀ ਵਿੱਚ ਨਹੀਂ ਹੈਗਾ ਆ ਮੌਰੀ ਪੈਰਿਸਨ ਮੈਂ ਪਾਰਟੀ ਦਾ ਪ੍ਰਧਾਨ ਹਾਂ ਗੱਲ ਸੁਣ ਹੋਪ ਵੀ ਬੈਠੇ ਨਹੀਂ ਉਹਨਾਂ ਵੱਲ ਦੇਖੋ ਉਹ ਵੀ ਬੈਠੇ ਨਹੀਂ ਗਰਮੀ 'ਚ ਮੈਂ ਉਹਦੇ ਮੂਹਰੇ ਮੈਂ ਪ੍ਰਧਾਨ ਬੱਜੂਗਾ ਬਾਜੋ ਯਾਰ ਕਮਾਲਾ ਮੈਨੂੰ ਮੈਨੂੰ ਜਾਨਦਾ ਨਹੀਂ ਬਹੁਤ ਵਧੀਆ ਬਹੁਤ ਵਧੀਆ ਮੈਂ ਪੌਣੇ 5 ਵਜੇ ਵਿਚਾਰ ਕਰ ਰਿਹਾ ਜੇ ਤੁਹਾਡਾ ਦਿਲ ਕਰਦਾ ਹੈ ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਉਹਦੇ ਮਿਲਦੇ ਚਲੇ ਜਾਓ ਇਹ ਪਾਰਟੀ ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ ਜੇ ਤੁਹਾਨੂੰ ਉਤਰੋ ਕੁਝ ਮਿਲਦਾ ਲੈ ਲਓ ਉਤਰੋ ਜਾ ਕੇ ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ ਅੱਗੇ ਭਾਈ